ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਵਡਭਾਗ ਸਿੰਘ ਸੋਢੀ ਪਾਤਸ਼ਾਹ, ਉਹਨਾਂ ਦੇ ਵੱਡ ਵਡੇਰਿਆਂ ਦੀ ਉਪਮਾ ਕਰਾਂਗੇ ਤੇ ਉਹਨਾਂ ਦੀ ਕਥਾ ਕਰਾਂਗੇ। ਸੋ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਹੋਏ ਸਨ। ਅੱਜ ਆਪਾਂ ਬਾਬਾ ਗੁਰਦਿੱਤਾ ਜੀ ਮਹਾਰਾਜ ਜੀ ਦੇ ਜਨਮ ਬਾਰੇ ਉਹਨਾਂ ਦੀ ਕਥਾ, ਜਿੰਨੀ ਉਹਨਾਂ ਦੀ ਕਥਾ ਵਾ, ਉਹ ਕਰਾਂਗੇ ਪਿਆਰੀ ਸਾਧ ਸੰਗਤ ਜੀ। ਤੇ ਉਹਨਾਂ ਦੇ ਲੇਖਕ ਹਨ ਡਾਕਟਰ ਮਨਦੀਪ ਕੌਰ, ਸੰਪਾਦਕ ਸਰਦਾਰ ਇੰਦਰਜੀਤ ਸਿੰਘ ਬਟਾਲਾ। ਸੋ ਪਿਆਰੀ ਸਾਧ ਸੰਗਤ ਜੀ, ਲਓ ਸੁਣੋ ਕਥਾ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਗੁਰਦਿੱਤਾ ਜੀ ਦਾ ਜਨਮ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਮਾਤਾ ਦਮੋਦਰੀ ਜੀ ਦੇ ਕੁੱਖੋਂ ਭਾਈ ਕਾਹਨ ਸਿੰਘ ਮਹਾਨ ਕੋਸ਼ ਦੇ ਅਨੁਸਾਰ ਮਿਤੀ ਕੱਤਕ ਸੁਦੀ 15 ਸੰਮਤ 1670 ਈਸਵੀ ਨੂੰ ਡਰੌਲੀ ਭਾਈ, ਜ਼ਿਲ੍ਹਾ ਫਿਰੋਜ਼ਪੁਰ ਵਿਖੇ ਹੋਇਆ। ਬਾਬਾ ਗੁਰਦਿੱਤਾ ਜੀ ਪਹਿਲਾਂ ਕੁਝ ਸਮਾਂ ਡਰੌਲੀ ਭਾਈ ਵਿਖੇ ਰਹੇ, ਫਿਰ ਆਪ ਅੰਮ੍ਰਿਤਸਰ ਵਿਖੇ ਆ ਗਏ। ਸੋ ਪਿਆਰੀ ਸਾਧ ਸੰਗਤ ਜੀ, 1 ਮਈ 1626 ਈਸਵੀ ਨੂੰ ਬਾਬਾ ਸ਼੍ਰੀ ਚੰਦ ਜੀ ਨੇ ਕੀਰਤਪੁਰ ਸਾਹਿਬ ਨਗਰ ਵਸਾਉਣ ਲਈ ਨੀਂਹ ਰੱਖੀ। ਬਾਬਾ ਗੁਰਦਿੱਤਾ ਜੀ ਨੂੰ ਆਪਣਾ ਉੱਤਰਾਧਿਕਾਰੀ ਥਾਪਿਆ ਗਿਆ। 21 ਵਿਸਾਖ 1681 ਈਸਵੀ ਨੂੰ ਭਾਈ ਰਾਮੇ ਛਿੱਲ ਖੱਤਰੀ ਦੀ ਸੁਪੁੱਤਰੀ ਬੀਬੀ ਅਨੰਤੀ ਉਰਫ ਨਿਹਾਲ ਕੌਰ ਨਾਲ ਨਗਰ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵਿਖੇ ਆਨੰਦ ਕਾਰਜ ਹੋਇਆ।
ਸੋ ਪਿਆਰੀ ਸਾਧ ਸੰਗਤ ਜੀ, ਲੇਖਕ ਅਮਰਜੀਤ ਕੌਰ ਰਚਿਤ ਗੁਰੂ ਪੰਥ ਵਿੱਚ ਵਾਪਸੀ ਵਿੱਚ ਜ਼ਿਕਰ ਕੀਤਾ ਗਿਆ ਹੈ ਕਿ ਕਸਬਾ ਬਟਾਲਾ ਵਿਖੇ ਇਤਿਹਾਸਕ ਗੁਰਦੁਆਰਾ ਸਤਕਾਰ ਧਾਰੀਆ ਪਾਤਸ਼ਾਹੀ ਛੇਵੀਂ ਵਿਰਾਸਤ ਸਥਾਨ ਬਾਬਾ ਗੁਰਦਿੱਤਾ ਜੀ ਦੀ ਯਾਦ ਵਿੱਚ ਸੁਸ਼ੋਭਿਤ ਹੈ। ਆਸ ਪਾਸ ਤੋਂ ਰੋਜ਼ਾਨਾ ਸੰਗਤਾਂ ਆਸਥਾ ਲੈ ਕੇ ਨਤਮਸਤਕ ਹੁੰਦੀਆਂ ਹਨ। ਵਿਆਹ ਸਮੇਂ ਪਿਤਾ ਗੁਰੂ ਹਰਗੋਬਿੰਦ ਸਾਹਿਬ, ਮਾਤਾ ਦਮੋਦਰੀ ਜੀ, ਦਾਦੀ ਮਾਤਾ ਗੰਗਾ ਜੀ, ਬਾਬਾ ਅਟਲ ਰਾਏ ਜੀ, ਬਾਬਾ ਅਣੀ ਰਾਏ ਜੀ, ਬਾਬਾ ਸੰਗਤਮਲ ਜੀ, ਬਾਬਾ ਮੋਹਰੀ ਜੀ, ਬਾਬਾ ਗੁਰਦਿੱਤਾ ਜੀ ਨਾਲ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ ਸਮੇਤ ਪਰਿਵਾਰ ਭਾਈ ਗੁਰਦਾਸ ਜੀ, ਬਾਬਾ ਦਾਤੂ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮੋਹਰੀ ਜੀ, ਭਾਈ ਕਿਸ਼ਨ ਚੰਦ ਜੀ, ਬਾਬਾ ਦੀਵਾਰਾ ਜੀ, ਭਾਈ ਸਾਈਂ ਦਾਸ ਸਾਹਿਬ ਜੀ, ਬੀਬੀ ਵੀਰੋ ਆਦਿ ਹੋਰ ਮੁਖੀ ਸਿੱਖ ਸੰਗਤਾਂ ਨਾਲ ਆਈਆਂ ਸਨ, ਜਿਸ ਕਰਕੇ ਇਸ ਪਾਵਨ ਅਸਥਾਨ ਦਾ ਨਾਮ ਗੁਰ ਸਤਕਾਰ ਧਾਰੀਆ ਰੱਖਿਆ ਗਿਆ। ਬਾਬਾ ਗੁਰਦਿੱਤਾ ਜੀ ਸਿੱਖ ਪੰਥ ਦੀ ਉਹ ਸ਼ਖਸੀਅਤ ਹਨ ਜਿਨ੍ਹਾਂ ਦੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਜੀ, ਦਾਦਾ ਗੁਰੂ ਅਰਜਨ ਦੇਵ ਜੀ, ਪੜਦਾਦਾ ਗੁਰੂ ਰਾਮਦਾਸ ਜੀ, ਭਰਾ ਗੁਰੂ ਤੇਗ ਬਹਾਦਰ ਸਾਹਿਬ ਜੀ, ਪੋਤਰੇ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਭਤੀਜੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਨ। ਬਾਬਾ ਗੁਰਦਿੱਤਾ ਜੀ ਦੇ ਦੋ ਸੁਪੁੱਤਰ ਹੋਏ। ਵੱਡੇ ਸੁਪੁੱਤਰ ਦਾ ਨਾਮ ਬਾਬਾ ਧੀਰਮੱਲ ਅਤੇ ਛੋਟੇ ਪੁੱਤਰ ਦਾ ਨਾਮ ਹਰ ਰਾਏ ਜੀ ਸਨ। ਬਾਬਾ ਗੁਰਦਿੱਤਾ ਜੀ ਨੇ 1 ਅਪ੍ਰੈਲ 1634 ਈਸਵੀ ਨੂੰ ਪਹਿਲੀ ਜੰਗ ਦਾ ਮੁਕਾਬਲਾ ਕੀਤਾ। ਸੋ ਪਿਆਰੀ ਸਾਧ ਸੰਗਤ ਜੀ, ਦਸੰਬਰ 1634 ਈਸਵੀ ਨੂੰ ਦੂਸਰੀ ਜੰਗ ਤੇ ਅਪ੍ਰੈਲ 1635 ਈਸਵੀ ਨੂੰ ਕਰਤਾਰਪੁਰ ਦੀ ਜੰਗ ਨੂੰ ਫਤਿਹ ਕੀਤਾ। ਸੋ ਪਿਆਰੀ ਸਾਧ ਸੰਗਤ ਜੀ, 1 ਮਈ 1635 ਈਸਵੀ ਨੂੰ ਕਰਤਾਰਪੁਰ ਨੇੜੇ ਜਲੰਧਰ ਦਾ ਜੰਗ ਨੂੰ ਬੜੀ ਬਹਾਦਰੀ ਅਤੇ ਯੋਜਨਾਬੱਧ ਤਰੀਕੇ ਨਾਲ ਕੀਤਾ ਗਿਆ। ਅੰਤ ਤੋਂ ਫਤਿਹ ਹਾਸਲ ਕਰ ਲਈ। ਇਸ ਤੋਂ ਬਾਅਦ ਵਿੱਚ ਕੀਰਤਪੁਰ ਨੂੰ ਜਾਂਦੇ ਹੋਏ ਸਮੇਂ ਕਸਬਾ ਫਗਵਾੜਾ ਨੇੜੇ 1 ਜੂਨ 1635 ਈਸਵੀ ਵਿੱਚ ਸਖਤ ਮੁਕਾਬਲਾ ਕੀਤਾ ਗਿਆ। ਬਾਬਾ ਜੀ ਦੀ 30 ਸਾਲਾਂ ਦੀ ਉਮਰ ਵਿੱਚ ਕੀਰਤਪੁਰ ਸਾਹਿਬ ਵਿਖੇ ਮਿਤੀ 15/3/1638 ਈਸਵੀ ਨੂੰ ਜੋਤੀ ਜੋਤ ਸਮਾ ਗਏ। ਬਾਬਾ ਗੁਰਦਿੱਤਾ ਜੀ ਦੇ ਗੁਰਚਰਨਾਂ ਵਿੱਚ ਲੀਨ ਹੋਣ ਪਿੱਛੋਂ ਕਈ ਘਟਨਾਵਾਂ ਪ੍ਰਚਲਿਤ ਹਨ। ਸੋ ਪਿਆਰੀ ਸਾਧ ਸੰਗਤ ਜੀ, ਆਪ ਨੇ ਕਈ ਕਰਾਮਾਤਾਂ ਦਿਖਾਈਆਂ, ਪ੍ਰਭੂ ਜਿਨ੍ਹਾਂ ਨੂੰ ਗੁਰੂ ਘਰ ਵਿੱਚ ਮਾਨਤਾ ਨਹੀਂ ਮਿਲੀ, ਇਸ ਲਈ ਆਪ ਨੇ ਪ੍ਰਾਣ ਤਿਆਗ ਦਿੱਤੇ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਗੁਰਦਿੱਤਾ ਜੀ ਦਾ ਪਾਵਨ ਸਥਾਨ ਕੀਰਤਪੁਰ ਸਾਹਿਬ ਇੱਕ ਉੱਚੀ ਥਾਂ ਤੇ ਸੁਸ਼ੋਭਿਤ ਹੈ। ਪੌੜੀਆਂ ਉਤਰਦੇ ਸਮੇਂ ਬਾਉਲੀ ਦੇ ਦਰਸ਼ਨ ਹੁੰਦੇ ਹਨ। ਬਾਉਲੀ ਦੇ ਸਾਹਮਣੇ ਹੀ ਬਾਬਾ ਸ੍ਰੀ ਚੰਦ ਜੀ ਦਾ ਸਥਾਨ ਸੁਸ਼ੋਭਿਤ ਹੈ। ਇਸ ਬਾਉਲੀ ਦੇ ਪਵਿੱਤਰ ਜਲ ਨਾਲ ਆਪਣੇ ਉੱਤਰ ਅਧਿਕਾਰੀ ਬਾਬਾ ਗੁਰਦਿੱਤਾ ਜੀ ਦਾ ਇਸ ਨਾਲ ਇਸ਼ਨਾਨ ਕਰਵਾਇਆ ਗਿਆ। ਫਿਰ ਆਪਣੀ ਛੇਲੀ ਟੋਪੀ ਦੀ ਬਖਸ਼ਿਸ਼ ਦੇ ਕੇ ਰੱਬੀ ਬਖਸ਼ਿਸ਼ ਦਾ ਵਰ ਦਿੱਤਾ ਕਿ ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਟਿਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਸੋ ਪਿਆਰੀ ਸਾਧ ਸੰਗਤ ਜੀ, ਇਹ ਸਨ ਬਾਬਾ ਗੁਰਦਿੱਤਾ ਜੀ ਮਹਾਰਾਜ, ਜਿਨ੍ਹਾਂ ਨੂੰ ਵਰ ਹੋਇਆ। ਸੋ ਪਿਆਰੀ ਸਾਧ ਸੰਗਤ ਜੀ, ਬਾਬਾ ਸ੍ਰੀ ਚੰਦ ਜੀ ਨੇ ਇਹ ਵਰ ਦੇ ਕੇ ਬਾਬਾ ਗੁਰਦਿੱਤਾ ਜੀ ਨੂੰ ਆਪਣਾ ਹੀ ਰੂਪ ਬਣਾ ਲਿਆ, ਜਿਨ੍ਹਾਂ ਤੋਂ ਬਾਅਦ ਨਿਰਮਲ ਪੰਥ ਚੱਲਿਆ ਆ ਰਿਹਾ ਹੈ। ਗੁਰਬਾਣੀ ਅਧਿਐਨ ਦੀ ਉਚੇਚੀ ਪੜ੍ਹਾਈ ਵਿੱਚ ਵੱਡੀਆਂ ਮੱਲਾਂ ਮਾਰੀਆਂ ਗਈਆਂ। ਅੰਮ੍ਰਿਤਸਰ, ਹਰਿਦੁਆਰ, ਰਿਸ਼ੀਕੇਸ਼ ਵਿਖੇ ਨਿਰਮਲੇ ਸੰਤਾਂ ਦੇ ਅਖਾੜੇ ਵੇਖਣ ਨੂੰ ਮਿਲਦੇ ਹਨ।
ਬੇਸ਼ੱਕ ਇਹ ਨਿਰਮਲੇ ਸੰਤ ਪੰਜ ਕਕਾਰਾਂ ਦੇ ਧਾਰਨੀ ਨਹੀਂ, ਪਰੰਤੂ ਸਿਰ ਕੇਸ਼ ਚਾਦਰ ਨਾਲ ਢੱਕ ਕੇ ਰੱਖਦੇ ਹਨ। ਕੇਸਾਂ ਦਾ ਅਦਬ ਸਤਿਕਾਰ ਰੱਖਦੇ ਹਨ। ਗੁਰਬਾਣੀ ਦੀ ਸਮਝ, ਸੋਧ, ਬੋਧ ਅਤੇ ਦਸਮ ਗ੍ਰੰਥ ਦੇ ਅਰਥ ਬੋਧ ਵਿੱਚ ਉੱਚ ਕੋਟੀ ਦੇ ਖੋਜੀ ਅਤੇ ਵਿਦਵਾਨ ਹੁੰਦੇ ਹਨ। ਬਾਬਾ ਗੁਰਦਿੱਤਾ ਜੀ ਨੇ ਆਪਣੇ ਆਪ ਨੂੰ ਪੂਰਨ ਰੂਪ ਵਿੱਚ ਧਰਮਪਿਤਾ ਬਾਬਾ ਸ੍ਰੀ ਚੰਦ ਜੀ ਵੱਲੋਂ ਬਖਸ਼ੀ ਸੇਵਾ ਵਿੱਚ ਸੌਂਪ ਦਿੱਤਾ। ਮਈ 1635 ਈਸਵੀ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਕੀਰਤਪੁਰ ਸਾਹਿਬ ਪੁੱਜੇ। ਇਸ ਸਾਲ ਵਿੱਚ ਦੀਵਾਲੀ ਦਾ ਤਿਉਹਾਰ ਆਇਆ ਤਾਂ ਗੁਰੂ ਸਾਹਿਬਾਨ ਦੇ ਦਰਸ਼ਨ ਦੀਦਾਰ ਕਰਨ ਲਈ ਸੰਗਤਾਂ ਦੂਰ ਦੁਰਾਡੇ ਤੋਂ ਪੁੱਜੀਆਂ ਸਨ। ਪਟਵਈ ਤਲਉਫਾ ਪਰਸਨਾ ਜੀਦ ਅਨੁਸਾਰ ਰਾਜਾ ਹਿੰਮਤ ਸਿੰਘ ਚੰਦ ਹੰਡੂਰੀ ਦੀਵਾਨ ਧਰਮ ਚੰਦ ਜੋ ਸਾਥ ਲੈ ਕੇ ਗੁਰੂ ਜੀ ਦੇ ਦਰਬਾਰ ਮੇਂ ਹਾਜ਼ਰ ਹੁਆ। ਹਾਥ ਬਾਂਧ ਕਰ ਅਰਜ਼ ਕੀ, ਜੀ ਗਰੀਬ ਨਵਾਜ਼, ਰੋਪੜੀਆਂ ਨਵਾਬ ਨਾਸਰ ਅਲੀ ਖਾਂ ਕਈ ਵਾਰ ਹਮ ਪੇ ਚੜ੍ਹਾਈ ਕਰਕੇ ਆਇਆ ਹੈ, ਸਹਾਇਤਾ ਕਰੀਏ। ਬਚਨ ਹੋਇਆ ਕਿ ਰਾਜਨ, ਜਬ ਨਵਾਬ ਤੁਸਾਂ ਤੇ ਚੜ੍ਹ ਕੇ ਆਏ, ਹਮੇਂ ਬਤਾ ਦੇਣਾ। ਰਾਜਾ ਵਾਪਸ ਹੰਡੂਰ ਚਲਾ ਗਿਆ। ਕੁਝ ਕਾਲ ਬੀਤ ਹੁਆ, ਨਵਾਬ ਨੇ ਸਰਸਾ ਪਾਰ ਦਾ ਇਲਾਕਾ ਇਸ ਤੋਂ ਖੋਹ ਲਿਆ। ਰਾਜ ਹਿੰਮਤ ਚੰਦ ਦੀਵਾਨ ਧਰਮ ਚੰਦ ਕੋ ਕੀਰਤਪੁਰ ਭੇਜਾ, ਇਮਦਾਦ ਮਾਂਗੀ। ਗੁਰੂ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਕੋ ਚੋਣਵਾਂ ਅਸਵਾਰ ਦੇ ਕੇ ਇਸ ਰਾਜੇ ਦੀ ਸਹਾਇਤਾ ਕੇ ਲਿਏ ਭੇਜਾ। ਹਿੰਮਤ ਚੰਦ ਕੇ ਸਾਥ ਸਰਸਾ ਨਦੀ ਕੇ ਪਾਰ ਹੋ ਗਏ। ਲੰਗਰ ਮਜਰਾ ਕੇ ਮੈਦਾਨ ਮੇਂ ਦੋਹਾਂ ਤਰਫਾਂ ਕੀ ਲੜਾਈ ਹੋਈ। ਇੱਕ ਪਹਿਰ ਲੋਹੇ ਕੇ ਸਾਥ ਲੋਹਾ ਖੜਕਾਇਆ। ਫਾੜੇ ਮਾਰ ਕੇ ਨਾਰੇ ਦੋਹਾਂ ਤਰਫਾਂ ਸੇ ਲਾਹੇ ਗਏ। ਨਵਾਬ ਕਾ ਭਤੀਜਾ ਮੁਹੰਮਦ ਬੇਗ ਬੰਦੇ ਮਰਵਾਏ, ਹਾਰ ਖਾਏ, ਮੈਦਾਨ ਛੋੜ ਕੇ ਭੱਜ ਗਿਆ।
ਰਾਜਾ ਹਿੰਮਤ ਚੰਦ ਨੇ ਬਾਬਾ ਗੁਰਦਿੱਤਾ ਜੀ ਕੀ ਸਹਾਇਤਾ ਨਾਲ ਇਤਨਾ ਪੀਛਾ ਕੀਆ, ਮਲਕਪੁਰ ਰਗੜਾ ਤੱਕ ਕੀਆ। ਮੁਹੰਮਦ ਬੇਗ ਬੜਾ ਨੁਕਸਾਨ ਉਠਾਏ ਰੋਪੜ ਆਪਣੇ ਇਲਾਕੇ ਜਾ ਪੁੱਜਾ। बाद में नवाब रोपड़ को पता चला कि ਗੁਰੂ ਸਾਹਿਬ ਕੀਰਤਪੁਰ ਵਾਲਾ ਰਾਜਾ ਹਿੰਮਤ ਚੰਦ ਕਾ ਇਮਦਾਦੀ ਥਾ, ਜਿਸ ਕਾਰਨ ਹਮੇਂ ਹਾਰ ਕਾ ਮੂੰਹ ਦੇਖਣਾ ਪਿਆ। ਸੋ ਪਿਆਰੀ ਸਾਧ ਸੰਗਤ ਜੀ, ਇਸੇ ਤਰ੍ਹਾਂ ਜਦੋਂ ਰੋਪੜ ਦੇ ਨਵਾਬ ਨਾਸਰ ਅਲੀ ਖਾਨ ਤੋਂ ਪਤਾ ਲੱਗਾ ਕਿ ਉਸ ਦੀ ਹਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸਹਿਯੋਗ ਨਾਲ ਹੋਈ ਹੈ, ਤਾਂ ਉਹ ਭਲੀ ਭਾਂਤ ਜਾਣਦੇ ਸੀ ਕਿ ਮੁਗਲ ਰਾਜ ਨਾਲ ਵੱਡੀਆਂ ਵੱਡੀਆਂ ਜੰਗਾਂ ਲੜ ਕੇ ਜਿੱਤਾਂ ਪ੍ਰਾਪਤ ਕਰ ਚੁੱਕੇ ਹਨ। ਇਹ ਵੀ ਜਾਣਕਾਰੀ ਰੱਖਦਾ ਸੀ ਕਿ ਇਹ ਗੁਰਤਾ ਗੱਦੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਆ ਰਹੀ ਹੈ, ਜਿਸ ਨੂੰ ਹਿੰਦੂ ਮੁਸਲਮਾਨ ਦੋਵੇਂ ਹੀ ਸਿਜਦਾ ਕਰਦੇ ਹਨ। ਉਹ ਪਛਤਾਇਆ, ਕੋਟ ਪਠਾਣਾਂ ਦੇ ਸ਼ਮਸ ਖਾਨ ਨੂੰ ਬੁਲਾਇਆ ਤੇ ਗੁਰੂ ਸਾਹਿਬ ਜੀ ਨਾਲ ਮੇਲ ਮਿਲਾਪ ਕਰਨ ਲਈ ਬੇਨਤੀ ਕੀਤੀ। ਸੋ ਪਿਆਰੀ ਸਾਧ ਸੰਗਤ ਜੀ, ਗੁਰੂ ਸਾਹਿਬ ਨੇ ਹਡੂਰੀ ਦੇ ਰਾਜਾ ਹਿੰਮਤ ਚੰਦ ਤੇ ਰੋਪੜ ਦੇ ਨਵਾਬ ਨਾਸਰ ਅਲੀ ਖਾਨ ਦੀ ਸੁਲਾਹ ਕਰਵਾ ਦਿੱਤੀ। ਡਾਕਟਰ ਅਮਰਜੀਤ ਕੌਰ ਗੁਰੂ ਪੰਥ ਵਿੱਚ ਵਾਪਸੀ ਅਨੁਸਾਰ ਸੋਢੀ ਬਾਬਾ ਵਡਭਾਗ ਸਿੰਘ ਸ੍ਰੀ ਗੁਰੂ ਨਾਨਕ ਦੇਵ ਜੀ ਕੀ ਅੰਸ਼ ਵੰਸ਼ ਬਾਬਾ ਸ੍ਰੀ ਚੰਦ ਜੀ ਦੇ ਉੱਤਰਾਧਿਕਾਰੀ ਬਾਬਾ ਗੁਰਦਿੱਤਾ ਜੀ, ਜੋ ਕਿ ਸਿੱਖਾਂ ਦੀ ਜੋਤ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਦੀ ਅੰਸ਼ ਵੰਸ਼ ਵਿੱਚੋਂ ਸਨ। ਇਹਨਾਂ ਨੇ ਆਪਸੀ ਜੀਵਨ ਵਿੱਚ ਮੁਗਲਾਂ ਵਿਰੁੱਧ ਜੰਗਾਂ ਲੜੀਆਂ ਅਤੇ ਜਿੱਤਾਂ ਪ੍ਰਾਪਤ ਕੀਤੀਆਂ ਸਨ। ਬਾਬਾ ਗੁਰਦਿੱਤਾ ਜੀ ਦੀ ਸੰਤਾਨ ਸਿੱਖਾਂ ਦੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸੰਤਾਨ ਵਿੱਚੋਂ ਬਾਬਾ ਗੁਰਦਿੱਤਾ ਜੀ ਦੀ ਪਲੇਠੀ ਦੇ ਸੁਪੁੱਤਰ ਸਨ। ਬਾਬਾ ਅਟੱਲ ਰਾਏ ਜੀ, ਬਾਬਾ ਅਣੀ ਰਾਏ ਜੀ, ਸੂਰਜਮੱਲ ਜੀ ਅਤੇ ਬਾਬਾ ਗੁਰੂ ਤੇਗ ਬਹਾਦਰ ਜੀ ਚਾਰ ਛੋਟੇ ਭਰਾ ਸਨ।
ਬਾਬਾ ਗੁਰਦਿੱਤਾ ਜੀ ਦੇ ਦੋ ਸੁਪੁੱਤਰ ਸਨ। ਵੱਡਾ ਸੁਪੁੱਤਰ ਬਾਬਾ ਧੀਰਮੱਲ, ਛੋਟਾ ਹਰ ਰਾਏ ਜੀ ਸਨ। ਬਾਬੇ ਧੀਰਮੱਲ ਦਾ ਜਨਮ 13 ਮਾਘ ਸੰਮਤ 1683 ਮੁਤਾਬਕ 10 ਜਨਵਰੀ 1627 ਈਸਵੀ ਨੂੰ ਕਰਤਾਰਪੁਰ, ਜ਼ਿਲ੍ਹਾ ਜਲੰਧਰ ਵਿਖੇ ਮਾਤਾ ਅਨੰਤੀ ਦੀ ਕੁੱਖੋਂ ਹੋਇਆ। ਬਾਬਾ ਹਰ ਰਾਏ ਦਾ ਜਨਮ 20 ਮਾਘ ਸੁਦੀ 13 ਸੰਮਤ 1686 ਬਿਕਰਮੀ ਮੁਤਾਬਕ 16, ਮੁਤਾਬਕ, ਸੌਰੀ, ਮੁਤਾਬਕ 26 ਫਰਵਰੀ 1630 ਈਸਵੀ ਨੂੰ ਕਰਤਾਰਪੁਰ ਵਿਖੇ ਹੋਇਆ। ਬਚਪਨ ਤੋਂ ਹੀ ਸਤੋਗੁਣ, ਪ੍ਰਭੂ ਭਗਤੀ, ਸੰਤ ਸੁਭਾਅ ਦੇ ਮਾਲਕ ਸਨ। ਹਰ ਰਾਏ ਆਗਿਆਕਾਰੀ ਤੇ ਸਹਿਣਸ਼ੀਲਤਾ ਦੇਵੀ ਗੁਣਾਂ ਦੇ ਮਾਲਕ ਸਨ। ਪਰੰਤੂ ਇਸ ਦੇ ਉਲਟ ਬਾਬਾ ਧੀਰਮੱਲ ਸੰਸਾਰਕ ਮੋਹ ਮਾਇਆ ਦਾ ਪਿਆਰ, ਜਾਇਦਾਦ ਦਾ ਲਾਲਚੀ, ਸਵਾਰਥੀ, ਆਪਣੇ ਵੱਡੇ ਵਡੇਰਿਆਂ ਦੀ ਹੁਕਮ ਅਦੂਲੀ ਕਰਨ ਦੀ ਰੁਚੀ ਰੱਖਦਾ ਸੀ। ਜਿਸ ਸਮੇਂ ਪਾਤਸ਼ਾਹ ਪਰਿਵਾਰ ਸਮੇਤ ਕਰਤਾਰਪੁਰ ਤੋਂ ਕੀਰਤਪੁਰ ਜਾਣ ਲਈ ਤਿਆਰ ਹੋ ਗਏ, ਤਾਂ ਬਾਬਾ ਧੀਰਮੱਲ ਨੇ ਕੋਰਾ ਜਵਾਬ ਦੇ ਦਿੱਤਾ ਕਿ ਗੁਰੂ ਸਾਹਿਬ ਨੇ ਸਮੇਂ ਦੀ ਨਬਜ਼ ਨੂੰ ਪਛਾਣ ਕੇ ਉਸ ਨੂੰ ਕਰਤਾਰਪੁਰ ਵਿਖੇ ਹੀ ਰਹਿਣ ਦੀ ਸਹਿਮਤੀ ਦੇ ਦਿੱਤੀ। ਬਾਬਾ ਧੀਰਮੱਲ ਨੂੰ ਹਰ ਸਮੇਂ ਇਹ ਚਿੰਤਾ ਖਾ ਰਹੀ ਸੀ ਕਿ ਕਰਤਾਰਪੁਰ ਦੀ ਜਾਇਦਾਦ ਕਿਤੇ ਹਰ ਰਾਏ ਨੂੰ ਨਾ ਮਿਲ ਜਾਏ। ਇਸ ਕਰਕੇ ਉਸ ਨੇ ਲਾਲਚ ਤੇ ਬੇਵੱਸ ਹੋ ਕੇ ਕਰਤਾਰਪੁਰ ਨਾ ਛੱਡਿਆ। ਸੋ ਪਿਆਰੀ ਸਾਧ ਸੰਗਤ ਜੀ, ਇਹ ਸੀ ਬਾਬਾ ਗੁਰਦਿੱਤਾ ਜੀ ਮਹਾਰਾਜ ਜੀ ਦੀ ਜਨਮ ਕਥਾ ਸਾਖੀ। ਸੋ ਪਿਆਰੀ ਸਾਧ ਸੰਗਤ ਜੀ, ਜੇ ਕੋਈ ਪਿਆਰੀ ਸਾਧ ਸੰਗਤ ਜੀ ਤੁਹਾਡੇ ਸੇਵਾਦਾਰ ਕੋਲੋਂ ਗਲਤੀ ਹੋ ਗਈ ਹੋਵੇ, ਪਿਆਰੀ ਸਾਧ ਸੰਗਤ ਜੀ ਬਖਸ਼ਣ ਯੋਗ ਆ। ਸੋ ਪਿਆਰੀ ਸਾਧ ਸੰਗਤ ਜੀ, ਸੇਵਾਦਾਰ ਖਿਮਾ ਦਾ ਜਾਚਕ ਆ। ਸੋ ਪਿਆਰੀ ਸਾਧ ਸੰਗਤ ਜੀ, ਦਾਸ ਇੰਨਾ ਕਹਿੰਦਾ ਹੋਇਆ ਖਿਮਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।